ਹਵਨ ਕੁੰਡ ਕਹਾਣੀ ਦਾ ਅਗਲਾ ਭਾਗ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਇਹ ਭਾਗ ਵੀ ਤੁਹਾਨੂੰ ਬਹੁਤ ਪਸੰਦ ਆਵੇਗਾ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਹੁਣ ਇਸ ਕਹਾਣੀ ਦੇ ਵਿੱਚ ਵੀਰ ਦਾ ਐਕਸੀਡੈਂਟ ਹੋ ਗਿਆ, ਉਸ ਨੂੰ ਹੋਸ਼ ਆਵੇਗੀ ਜਾਂ ਨਹੀਂ ਆਵੇਗੀ, ਇਸ ਬਾਰੇ ਡਾਕਟਰ ਕੀ ਵਿਚਾਰ ਕਰਦੇ ਹਨ, ਇਸ ਤੋਂ ਅੱਗੇ ਇਸ ਤਰ੍ਹਾਂ ਹੈ। ਰੋ ਰੋ ਸਾਰਿਆਂ ਦਾ ਬੁਰਾ ਹਾਲ ਸੀ। ਕਦੇ ਕਦੇ ਅਗਲੇ ਪਲ ਦਾ ਅੰਦਾਜ਼ਾ ਨਹੀਂ ਹੁੰਦਾ। ਆਪਾਂ ਸੋਚਦੇ ਹਾਂ ਬਹੁਤ ਬੁਰਾ ਹੋ ਗਿਆ, ਇਸ ਤੋਂ ਵੱਡੀ ਕੀ ਅਜਮਾਇਸ਼ ਹੋ ਸਕਦੀ ਸੀ, ਪਰ ਮਾਲਕ ਦੇ ਰੰਗਾਂ ਤੇ ਉਸ ਦੀਆਂ ਅਜਮਾਇਸ਼ਾਂ ਉਹ ਤਾਂ ਉਹੀ ਜਾਣਦਾ। ਉਸ ਨੇ ਕਦੋਂ ਕਿਵੇਂ ਕਿਹੜੇ ਸਾਥ ਬਣਾਉਣੇ ਨੇ ਤੇ ਕਿਹੜੇ ਮਿਟਾਉਣੇ ਨੇ, ਇਹ ਅਸੀਂ ਮਿੱਟੀ ਦੇ ਬਾਵੇ ਕਿਵੇਂ ਸਮਝ ਸਕਦੇ ਹਾਂ। ਦਿਨ ਤੇ ਦਿਨ ਨਿਕਲ ਰਹੇ ਸੀ। ਡਾਕਟਰ ਨੇ ਅੱਜ ICU ਤੋਂ ਵੀਰ ਨੂੰ ਬਾਹਰ ਲੈ ਆਉਣਾ ਸੀ, ਪਰ ਇਸ ਲਈ ਨਹੀਂ ਕਿ ਉਹ ਠੀਕ ਹੋ ਗਿਆ ਸੀ, ਬਲਕਿ ਇਸ ਲਈ ਕਿ ਉਸ ਦੀ ਕੋਈ ਸਫਾ ਨਹੀਂ ਹੋ ਪਾ ਰਹੀ ਸੀ। ਉਸ ਨੂੰ ਬਾਹਰ ਲਿਆਂਦਾ ਦੇਖ ਨਿਆਬ ਨੇ ਬਹੁਤ ਖੱਪ ਪਾਈ, ਪਰ ਕੋਈ ਫਾਇਦਾ ਨਹੀਂ ਸੀ। ਡਾਕਟਰ ਨੇ ਕੁਝ ਦੇਰ ਬਾਅਦ ਪੇਸ਼ੈਂਟ ਦੇ ਫੈਮਿਲੀ ਨੂੰ ਮਿਲਣ ਲਈ ਬੁਲਾਇਆ। ਨਿਆਬ, ਦਲਜੀਤ ਤੇ ਦਮਨ ਅੰਦਰ ਗਏ। ਨਿਆਬ ਨੇ ਅੰਦਰ ਜਾਂਦੇ ਹੀ ਕਿਹਾ ਕਿ ਮੇਰੇ ਪੁੱਤ ਨੂੰ ICU ਤੋਂ ਬਾਹਰ ਲੈ ਕੇ ਕਿਉਂ ਆਏ, ਅਜੇ ਉਸ ਨੂੰ ਹੋਸ਼ ਨਹੀਂ ਆਇਆ ਹੈ। ਡਾਕਟਰ ਨੇ ਕਿਹਾ, ਮੈਂ ਜੋ ਕਹਿਣ ਜਾ ਰਿਹਾ ਹਾਂ ਉਹ ਹੌਸਲਾ ਰੱਖ ਸੁਣਨ ਵਾਲੀ ਗੱਲ ਹੈ। ਵੀਰ ਹੋਸ਼ ਨਹੀਂ ਕਰ ਰਿਹਾ ਹੈ ਪਿਛਲੇ ਕਈ ਦਿਨਾਂ ਤੋਂ, ਤੇ ਅਸੀਂ ਸਾਰਾ ਚੈੱਕਅਪ ਕਰਕੇ ਟੈਸਟ ਲੈ ਲਏ, ਇਸ ਨਤੀਜੇ ਤੇ ਹਾਂ ਕਿ ਬਹੁਤ ਮੁਸ਼ਕਲ ਉਸਦਾ ਹੋਸ਼ ਵਿੱਚ ਆਉਣਾ ਲਗਭਗ ਨਾਮੁਮਕਿਨ ਜਿਹਾ। ਦਮਨ ਨੇ ਗੁੜਚ ਗਲੇ ਨਾਲ ਕਿਹਾ, ਤੁਸੀਂ ਕੀ ਕਹਿ ਰਹੇ ਹੋ ਡਾਕਟਰ ਸਾਹਿਬ? ਉਸਦੇ ਸਾਹ ਚੱਲ ਰਹੇ ਨੇ, ਮੈਂ ਖੁਦ ਦੇਖਿਆ ਹੈ, ਉਹ ਠੀਕ ਹੈ, ਨਹੀਂ ਤਾਂ ਠੀਕ ਹੋ ਜਾਵੇਗਾ। ਪਲੀਜ਼ ਕੁਝ ਦੇਖੋ, ਸਾਹ ਚੱਲ ਰਹੇ ਨੇ। ਤੁਹਾਡਾ ਕਿਹਾ ਦਿਮਾਗ ਤੱਕ ਪਹੁੰਚ ਰਿਹਾ ਹੈ, ਪਰ ਹੋਸ਼ ਨਹੀਂ ਰਹੀ। ਹੋ ਸਕਦਾ ਹੈ ਹੋਸ਼ ਆ ਜਾਵੇ ਅੱਜ ਕੱਲ੍ਹ, 2 ਮਹੀਨੇ ਜਾਂ ਬਾਅਦ, 2 ਸਾਲ ਬਾਅਦ ਜਾਂ ਫਿਰ ਕਦੇ ਨਹੀਂ। ਇਸ ਮੈਡੀਕਲ ਟਰਮ ਵਿੱਚ ਇਸ ਨੂੰ ਕੋਮਾ ਕਹਿੰਦੇ ਨੇ। ਨਾ ਉਮੀਦ, ਪਰ ਇੱਕ ਉਮੀਦ ਦਾ ਭਰੋਸਾ ਵੀ। ਇਹ ਸੁਣ ਦਮਨ ਬੇਹੋਸ਼ ਹੋ ਕੇ ਡਿੱਗ ਗਈ। ਬਹੁਤ ਕੁਝ ਹੋ ਗਿਆ ਸੀ, ਪਰ ਬਹੁਤ ਕੁਝ ਜਿਵੇਂ ਹੋਰ ਵੀ ਹੋਣਾ ਬਾਕੀ ਬਚਿਆ ਸੀ। ਨਿਆਬ ਨੇ ਫਟਾਫਟ ਦਮਨ ਨੂੰ ਸੰਭਾਲਿਆ। ਫਟਾਫਟ ਨਰਸ ਆ ਗਈ ਤੇ ਉਸ ਨੂੰ ਇੱਕ ਬੈੱਡ ਤੇ ਸ਼ਿਫਟ ਕੀਤਾ ਗਿਆ।
ਅੱਜ ਬਹੁਤ ਜਾਣੇ ਟੁੱਟ ਗਏ ਸੀ। ਦਲਜੀਤ ਵੀ ਆਪਣਾ ਦਿਲ ਫੜ ਉੱਥੇ ਹੀ ਬੈਠ ਗਿਆ ਸੀ। ਦਿਲਰਾਜ ਨੇ ਉਸ ਨੂੰ ਸੰਭਾਲਿਆ। ਵੀਰ ਨੂੰ ਘਰ ਲੈ ਜਾਣ ਦੀ ਤਿਆਰੀ ਹੋ ਰਹੀ ਸੀ। ਜਸਲੀਨ ਦਮਨ ਵੱਲ ਗਈ ਤਾਂ ਨਰਸ ਦਮਨ ਨੂੰ ਕਹਿ ਰਹੀ ਸੀ ਕਿ ਇਸ ਹਾਲਤ ਵਿੱਚ ਆਪਣੇ ਖਾਣ ਪੀਣ ਦਾ ਧਿਆਨ ਰੱਖਣ ਦੀ ਜ਼ਰੂਰਤ ਹੁੰਦੀ ਹੈ, ਤੁਸੀਂ ਡਾਕਟਰ ਨੂੰ ਮਿਲ ਕੇ ਚੈੱਕਅਪ ਕਰਵਾ ਕੇ ਜਾਣਾ। ਮੈਂ ਸਮਝੀ ਨਹੀਂ, ਕੀ ਕਹਿ ਰਹੇ ਹੋ ਤੁਸੀਂ? ਤੁਹਾਨੂੰ ਪਤਾ ਨਹੀਂ? ਕੀ ਪਤਾ ਨਹੀਂ ਮੈਨੂੰ? ਤੁਸੀਂ ਅਸਪੈਕਟਡ ਹੋ। ਇਹ ਸੁਣ ਦਮਨ ਸਮਝ ਨਹੀਂ ਆਈ ਕਿ ਉਹ ਕਿਵੇਂ ਪ੍ਰਤੀਕਿਰਿਆ ਕਰੇ। ਇਹ ਕੀ ਹੋ ਰਿਹਾ ਸੀ ਉਹਦੀ ਜ਼ਿੰਦਗੀ ਵਿੱਚ, ਉਹ ਸਮਝ ਨਹੀਂ ਪਾ ਰਹੀ ਸੀ। ਜਸਲੀਨ ਨੇ ਆ ਕੇ ਦਮਨ ਦਾ ਮੱਥਾ ਚੁੰਮਿਆ ਤੇ ਉਸ ਨੂੰ ਗਲੇ ਲਗਾ ਲਿਆ। ਜਸਲੀਨ ਖੁਦ ਵੀ ਮਾਂ ਬਣਨ ਵਾਲੀ ਸੀ। ਇਹ ਖਬਰ ਗਲਤ ਸਮੇਂ ਤੇ ਆਈ ਹੈ, ਪਰ ਇੱਕ ਔਰਤ ਲਈ ਵੱਡਾ ਸੁੱਖ ਹੁੰਦਾ ਹੈ ਮਾਂ ਬਣਨਾ। ਪਰ ਭਾਬੀ, ਡਾਕਟਰ ਨੂੰ ਕੋਈ ਗਲਤਫਹਿਮੀ ਹੋਈ ਹੈ, ਕਹਿ ਦਮਨ ਉੱਠ ਗਈ। ਵੀਰ ਨੂੰ ਲੈ ਕੇ ਸਾਰੇ ਘਰ ਆ ਗਏ ਸੀ। ਵੀਰ ਨੂੰ ਉਸਦੇ ਕਮਰੇ ਵਿੱਚ ਲਿਆ ਕੇ ਲਿਟਾ ਦਿੱਤਾ ਗਿਆ। ਦਮਨ ਦੀਆਂ ਸੋਚਾਂ ਕਈ ਪਾਸੇ ਸੀ। ਜ਼ਿੰਦਗੀ ਉਸ ਨਾਲ ਕਿਤਨੇ ਹੀ ਖੇਡ ਖੇਲ ਰਹੀ ਸੀ। ਕਮਰੇ ਵਿੱਚ ਹੁਣ ਜਸਲੀਨ ਤੇ ਦਮਨ ਸੀ ਤੇ ਨਿਆਬ ਵੀ ਆ ਗਈ। ਜਸਲੀਨ ਨੇ ਨਿਆਬ ਨੂੰ ਕਿਹਾ ਕਿ ਇਹ ਵਕਤ ਇਹ ਗੱਲ ਦੱਸਣ ਦਾ ਤਾਂ ਨਹੀਂ, ਪਰ ਡਾਕਟਰ ਨੇ ਦਮਨ ਨੂੰ ਅਮੀਤ ਤੋਂ ਦੱਸਿਆ ਹੈ ਮਾਸੀ ਜੀ। ਦਮਨ ਨਿਆਬ ਵੱਲ ਦੇਖ ਹੈਰਾਨ ਹੋ ਕੇ ਦੇਖਣ ਲੱਗ ਗਈ ਤੇ ਫਿਰ ਉਹ ਦਮਨ ਨੂੰ ਆਪਣੇ ਨਾਲ ਬਾਹਰ ਲੈ ਗਈ। ਉਸਨੇ ਜਸਲੀਨ ਨੂੰ ਉੱਥੇ ਹੀ ਰੁਕਣ ਲਈ ਕਿਹਾ। ਨਿਆਬ ਦੇ ਚਿਹਰੇ ਦੇ ਹਾਵ ਭਾਵ ਦੇਖ ਦਮਨ ਹੈਰਾਨ ਸੀ। ਨਿਆਬ ਨੇ ਉਸ ਨੂੰ ਬੈਠਕ ਵਿੱਚ ਲਿਜਾ ਕੇ ਦਰਵਾਜ਼ਾ ਬੰਦ ਕਰ ਲਿਆ ਤੇ ਇੱਕ ਥੱਪੜ ਦਮਨ ਦੇ ਮੂੰਹ ਤੇ ਰਸੀਦ ਕਰਦੀ ਨੇ ਕਿਹਾ, ਕਿਸ ਦਾ ਪਾਪ ਹੈ ਦਮਨ? ਦਮਨ ਦਾ ਜਿਵੇਂ ਸੰਸਾਰ ਹੀ 2 ਗਜ ਜ਼ਮੀਨ ਹੇਠਾਂ ਧੱਸ ਗਿਆ ਹੋਵੇ। ਦਮਨ ਜਿੱਥੇ ਹੀ ਖੜੀ ਸੀ ਉੱਥੇ ਬੈਠ ਗਈ। ਉਸ ਨੂੰ ਕੁਝ ਔੜਿਆ ਬਹੁੜਿਆ ਹੀ ਨਹੀਂ। ਨਿਆਬ ਉਸਦੇ ਕੋਲ ਬੈਠ ਗਈ। ਮੈਨੂੰ ਪਤਾ ਹੈ ਕਿ ਤੇਰਾ ਤੇ ਵੀਰ ਦਾ ਰਿਸ਼ਤਾ ਕਿਵੇਂ ਚੱਲ ਰਿਹਾ ਸੀ। ਫਿਰ ਇਹ ਬੱਚਾ, ਮੈਂ ਪੁੱਛਦੀ ਹਾਂ ਕਿਸ ਦਾ ਪਾਪ ਹੈ ਇਹ? ਹੁਣ ਦਮਨ ਦੀ ਰੂਹ ਤੱਕ ਚੀਕ ਉੱਠੀ। ਉਹ ਉੱਚੀ ਉੱਚੀ ਚੀਕ ਕੇ ਰੋ ਰਹੀ ਸੀ, ਮਾਂ ਮਾਂ, ਤੇ ਉਹਦੀ ਚੀਕ ਨਾਲ ਸਾਰਾ ਘਰ ਗੂੰਜ ਰਿਹਾ ਸੀ। ਸਾਰੇ ਭੱਜੇ ਬੈਠਕ ਵੱਲ ਆਏ ਤੇ ਬੈਠਕ ਦਾ ਦਰਵਾਜ਼ਾ ਖੜਕਾਉਣ ਲੱਗ ਪਏ। ਨਿਆਬ ਨੇ ਦਰਵਾਜ਼ਾ ਖੋਲ੍ਹ ਦਿੱਤਾ। ਕੀ ਹੋਇਆ ਮੌਮ? ਨਿਆਬ ਨੂੰ ਦੇਵ ਨੇ ਪੁੱਛਿਆ।
ਸਮਾਂ ਰੁਕ ਗਿਆ ਸੀ। ਧਰਤੀ ਫਟ ਗਈ ਤੇ ਸੀਤਾ ਉਸ ਵਿੱਚ ਸਮੋ ਗਈ ਸੀ। ਮਹਿਲਾਂ ਦੀ ਰਾਣੀ ਤੋਂ ਦਰ-ਦਰ ਭਟਕਣ ਵਾਲੀ ਵਨ ਦੇਵੀ ਹੋ ਗਈ ਸੀ। ਉਹ ਤਾਂ ਦੇਵੀ ਸੀ, ਫਿਰ ਵੀ ਸਮਾਜ ਦੇ ਕਰੋਪ ਤੋਂ ਬਚ ਨਾ ਸਕੀ, ਕਿਉਂਕਿ ਉਹ ਹੈ ਤਾਂ ਔਰਤ ਹੀ ਸਹੀ, ਜਿਸ ਨੂੰ ਦੇਵ ਰੂਪ ਵਿੱਚ ਵੀ ਆਪਣਾ ਸਤਿਤਵ ਸਾਬਤ ਕਰਨਾ ਪੈਂਦਾ ਹੈ। ਰਾਣੀ ਹੋ ਕੇ ਕਦੇ ਚੀਰ ਹਰਨ ਵੀ ਕਰਵਾਉਣਾ ਪੈਂਦਾ ਹੈ, ਕਦੇ ਅੱਖਾਂ ਤੇ ਪੱਟੀ ਬੰਨ੍ਹਣੀ ਪੈਂਦੀ ਹੈ ਤੇ ਕਦੇ ਜਿਉਂਦੇ ਹੀ ਮਰਨ ਸੇਜ ਤੇ ਸਜਣਾ ਪੈਂਦਾ ਹੈ। ਖੈਰ, ਔਰਤ ਦਾ ਔਰਤ ਹੋਣਾ ਹੀ ਸਭ ਤੋਂ ਵੱਡੀ ਅਜ਼ਮਾਇਸ਼ ਹੈ। ਬਾਕੀ ਗੱਲਾਂ ਤਾਂ ਬਾਅਦ ਦੀਆਂ ਰਹੀਆਂ। ਦਮਨ ਜ਼ਮੀਨ ਤੇ ਬੈਠੀ ਸੀ ਤੇ ਸਾਰਾ ਟੱਬਰ ਉਸਦੇ ਸਿਰ ਤੇ ਖੜ੍ਹਾ ਸੀ। ਦਿਲਰਾਜ ਭੱਜ ਕੇ ਡਿੱਗੀ ਦਮਨ ਕੋਲ ਗਿਆ। ਕੀ ਗੱਲ ਹੋਈ ਹੈ ਦਮਨ? ਪੱਥਰ ਕੀ ਬੋਲੇ? ਕੁਝ ਕੁ ਪੱਥਰ ਹੀ ਪਰਮਾਤਮਾ ਹੋ ਜਾਇਆ ਕਰਦੇ ਨੇ, ਬਾਕੀ ਬਹੁਤੇ ਤਾਂ ਰੁਲਣ ਤੇ ਠੋਕਰਾਂ ਵਿੱਚ ਹੀ ਰਹਿੰਦੇ ਨੇ। ਖੈਰ, ਇਹ ਪੱਥਰ ਦੀ ਆਪਣੀ ਕਿਸਮਤ। ਦਲਜੀਤ ਨੇ ਨਿਆਬ ਨੂੰ ਹਿਲਾਉਂਦੀ ਨੂੰ ਪੁੱਛਿਆ, ਕੀ ਹੋਇਆ ਨਿਆਬ? ਦਮਨ ਦੀ ਇਹ ਹਾਲਤ ਕਿਵੇਂ? ਜਸਲੀਨ ਵੀ ਦਮਨ ਕੋਲ ਜਾ ਬੈਠੀ। ਦਮਨ, ਕੀ ਹੋਇਆ ਹੈ? ਦਮਨ ਰੂਬੀ ਵੀ ਇਹੀ ਪੁੱਛ ਰਹੀ ਸੀ। ਨਿਆਬ ਨੇ ਸਾਰਿਆਂ ਵੱਲ ਦੇਖਿਆ ਤੇ ਕਿਹਾ, ਦਮਨ ਮਾਂ ਬਣਨ ਵਾਲੀ ਹੈ। ਦਿਲਰਾਜ ਦੇ ਚਿਹਰੇ ਤੇ ਮਾੜੀ ਜਿਹੀ ਖੁਸ਼ੀ ਆਈ ਇੱਕ ਪਲ ਲਈ, ਪਰ ਅਗਲੇ ਪਲ ਲਈ ਹੀ ਨਿਆਬ ਨੇ ਅਗਲੀ ਗੱਲ ਕਹਿ ਦਿੱਤੀ। ਪਰ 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 ਕੀ ਨਿਆਬ? ਪਰ ਤੁਹਾਨੂੰ ਵੀਰ ਦਾ ਪਤਾ ਹੈ, ਉਸਨੇ ਕਦੇ ਦਮਨ ਨੂੰ ਆਪਣੀ ਪਤਨੀ ਵਾਲਾ ਦਰਜਾ ਨਹੀਂ ਦਿੱਤਾ, ਫਿਰ ਬੱਚਾ ਕਿੱਥੋਂ ਆ ਗਿਆ? ਇਹ ਕਹਿ ਉਹ ਚੁੱਪ ਹੋ ਗਈ। ਇਹ ਗੱਲ ਉਹ ਗੱਲ ਸੀ ਜਿਹੜੀ ਹਲਕ ਤੋਂ ਹੇਠਾਂ ਉਤਰ ਜਾਵੇ ਤਾਂ ਜ਼ਹਿਰ, ਜੇ ਨਾ ਉਤਰੇ ਤਾਂ ਦਮਾ ਜਿਹੜਾ ਸਾਹ ਨਹੀਂ ਆਉਣ ਦਿੰਦਾ, ਗਿੱਚੀ ਘੁੱਟ ਲੈਂਦਾ ਹੈ। ਦਿਲਰਾਜ ਨੇ ਇੱਕ ਗੁੱਸੇ ਭਰੇ ਲਹਿਜੇ ਨਾਲ ਕਿਹਾ, ਤੁਹਾਨੂੰ ਪਤਾ ਹੈ ਮਾਸੀ ਜੀ, ਤੁਸੀਂ ਕੀ ਕਹਿ ਰਹੇ ਹੋ ਤੇ ਕਿਸ ਦੇ ਬਾਰੇ ਕਹਿ ਰਹੇ ਹੋ? ਕੁੰਤੀ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ ਸੀ ਤੇ ਦਮਨ ਦੇ ਮਾਮੇ ਦਾ ਗੁੱਸਾ ਵੀ ਆਪਾ ਗਵਾ ਰਿਹਾ ਸੀ। ਸ਼ੋਰ ਸ਼ਰਾਬਾ ਤੇ ਗੁੱਸੇ ਦੇ ਵਾਰਾਂ ਨਾਲ ਵਾਤਾਵਰਨ ਲਬਰੇਜ਼ ਸੀ। ਦੇਵ ਦਮਨ ਵੱਲ ਦੇਖ ਰਿਹਾ ਸੀ ਜੋ ਪੱਥਰ ਹੋਈ ਬੈਠੀ ਸੀ, ਪਰ ਉਹ ਪੱਥਰ ਹੋਈ ਕਿਉਂ ਬੈਠੀ ਸੀ? ਉਹ ਕੁਝ ਕਹਿੰਦੀ ਕਿਉਂ ਨਹੀਂ ਸੀ? ਦਿਲਰਾਜ ਨੇ ਆ ਕੇ ਦਮਨ ਨੂੰ ਕਿਹਾ, ਦਮਨ, ਮਾਸੀ ਜੀ ਕੀ ਕਹਿ ਰਹੇ ਨੇ? ਕਿ ਵੀਰ ਨੇ ਤੈਨੂੰ ਕਦੇ ਪਤਨੀ ਕਹਿ? ਉਹ ਮਰਿਆਦਾ ਬੱਧਾ ਚੁੱਪ ਹੋ ਗਿਆ। ਦਮਨ ਇੱਕਦਮ ਉੱਠੀ ਤੇ ਕਹਿਣ ਲੱਗੀ, ਚੁੱਪ ਕਰ ਜਾਓ ਪਲੀਜ਼, ਚੁੱਪ ਕਰ ਜਾਓ ਸਾਰੇ। ਫਿਰ ਉਸਨੇ ਕੁੰਤੀ ਵੱਲ ਦੇਖਿਆ ਤੇ ਕਿਹਾ, ਸਭ ਕੁਝ ਮਾਮੀ ਜੀ ਤੋਂ ਸ਼ੁਰੂ ਹੋਇਆ ਹੈ ਦਿਲਰਾਜ।
ਮਤਲਬ ਕੀ ਹੈ ਦਮਨ? ਮਾਮੀ ਨੇ ਨਿਆਬ ਵੱਲ ਦੇਖਿਆ ਤੇ ਦੋਨੋਂ ਚੇਪ ਗਈਆਂ। ਦਮਨ ਕੁੰਤੀ ਕੋਲ ਗਈ। ਦੱਸੋ ਨਾ ਮਾਮੀ ਜੀ। ਦਮਨ ਹੁਣ ਆਪਣੀ ਲੜਾਈ ਲੜਨ ਨੂੰ ਸਜਗ ਹੋ ਗਈ ਸੀ। ਮਾਮੀ ਜੋ ਕੁਝ ਪਹਿਲੋਂ ਤਮਾਸ਼ਬੀਨ ਬਣੀ ਦੇਖ ਰਹੀ ਸੀ, ਹੁਣ ਮੂੰਹ ਲੁਕਾਉਂਦੀ ਫਿਰ ਰਹੀ ਸੀ। ਜੇ ਗੱਲ ਦੱਸਣੀ ਹੈ ਤਾਂ ਸ਼ੁਰੂ ਤੋਂ ਹੀ ਦੱਸ ਲੈਂਦੇ ਹਾਂ ਮੋਮ। ਵੀਰੇ, ਰੂਬੀ ਦਾ ਰਿਸ਼ਤਾ ਇਸ ਘਰ ਵਿੱਚ ਤਾਂ ਹੋ ਸਕਦਾ ਸੀ ਜੇਕਰ ਵੀਰ ਲਈ ਵੀ ਰਿਸ਼ਤਾ ਮਿਲਦਾ, ਕਿਉਂਕਿ ਵੀਰ ਇੱਕ ਐਸੀ ਕੁੜੀ ਨਾਲ ਰਿਸ਼ਤੇ ਵਿੱਚ ਸੀ ਜੋ ਇਸ ਉੱਚੇ ਖਾਨਦਾਨ ਦੇ ਲਾਇਕ ਨਹੀਂ ਸੀ ਤੇ ਵੀਰ ਨਾਲ ਵਿਆਹ ਵੀ ਨਹੀਂ ਕਰਵਾਉਣਾ ਚਾਹੁੰਦੀ ਸੀ। ਠੀਕ ਕਿਹਾ ਮੋਮ, ਦਮਨ ਨੇ ਨਿਆਬ ਵੱਲ ਦੇਖਦੀ ਨੇ ਕਿਹਾ। ਠੀਕ ਤਾਂ ਇਹ ਵੀ ਹੈ ਕਿ ਮੇਰੇ ਪਤੀ ਨੇ ਮੈਨੂੰ ਕਦੇ ਪਤਨੀ ਦਾ ਦਰਜਾ ਨਹੀਂ ਦਿੱਤਾ, ਪਰ ਸਮਾਜ ਨੇ ਤਾਂ ਦਿੱਤਾ ਸੀ ਨਾ ਇਹ ਦਰਜਾ, ਇਸ ਲਈ ਮੈਂ ਭੱਜ ਨਹੀਂ ਸਕਦੀ ਸੀ ਉਸ ਦੇ ਨਾਲ। ਇਸ ਘਰ ਵਿੱਚ ਆਪਣਾ ਆਤਮ ਸਨਮਾਨ ਗਵਾ ਕੇ ਮੈਂ ਰਹਿੰਦੀ ਰਹੀ, ਉਸਦੇ ਕਮਰੇ ਵਿੱਚ ਹੀ ਰਹਿੰਦੀ ਰਹੀ, ਕਿਉਂਕਿ ਮੈਂ ਵਿਦਰੋਹ ਨਹੀਂ ਕਰ ਸਕਦੀ। ਬਗਾਵਤ ਕਰਦੀ ਤਾਂ ਅਪਰਾਧੀ ਬਣਾ ਦਿੱਤੀ ਜਾਂਦੀ ਤੇ ਸਮਾਜ ਬਗਾਵਤੀਆਂ ਨਾਲੋਂ ਵਿਚਾਰੀਆਂ ਨੂੰ ਜ਼ਿਆਦਾ ਜੇਬ ਦਿੰਦਾ ਹੈ। ਮਾਮੀ ਨੇ ਰੂਬੀ ਦਾ ਘਰ ਤਾਂ ਵਸਾ ਦਿੱਤਾ, ਪਰ ਮੈਨੂੰ ਪਤਾ ਨਹੀਂ, ਸ਼ਾਇਦ ਸਾਰੀ ਉਮਰ ਮਾਂ ਨੂੰ ਸੰਭਾਲਣ ਦੀ ਕੀਮਤ ਲਾਈ ਸੀ, ਇਹੀ ਸੋਚਦੀ ਰਹੀ। ਪਰ ਮੈਂ ਕਿਸੇ ਨੂੰ ਧੋਖਾ ਨਹੀਂ ਦਿੱਤਾ, ਨਹੀਂ ਦਿੱਤਾ। ਮੈਨੂੰ ਪਤਾ ਸੀ ਕਿ ਮੇਰਾ ਪਤੀ ਰੋਜ਼ ਕਿਸੇ ਦੂਸਰੀ ਔਰਤ ਕੋਲ ਹੋ ਕੇ ਆਉਂਦਾ ਹੈ, ਫਿਰ ਵੀ ਮੈਂ ਧੋਖਾ ਨਹੀਂ ਦਿੱਤਾ, ਕਿਉਂਕਿ ਮੈਂ ਖੁਦ ਨੂੰ ਸ਼ੀਸ਼ੇ ਵਿੱਚ ਤੱਕਦੀ ਸ਼ਰਮਿੰਦੀ ਨਹੀਂ ਹੋਣਾ ਚਾਹੁੰਦੀ ਸੀ। ਹਾਂ ਮੋਮ, ਤੁਹਾਡਾ ਕਿਆਸ, ਉਸ ਦਾ ਤਰਕ ਬੇਬੁਨਿਆਦ ਨਹੀਂ। ਨਹੀਂ ਸੀ ਕੋਈ ਜਿਸਮਾਨੀ ਰਿਸ਼ਤਾ ਮੇਰਾ ਵੀਰ ਨਾਲ, ਪਰ ਇੱਕ ਦਿਨ ਤੁਹਾਡਾ ਪੁੱਤ ਬਹੁਤ ਨਸ਼ੇ ਵਿੱਚ ਆਇਆ ਸੀ। ਡਿੱਗਦੇ ਨੂੰ ਸੰਭਾਲਣ ਗਈ ਤਾਂ ਮੈਨੂੰ ਅਵਨੀ ਸਮਝ ਬੈਠਾ। ਉਸ ਨੇ ਇੱਕ ਵਾਰ ਵੀ ਮੈਨੂੰ ਦਮਨ ਕਹਿ ਨਹੀਂ ਛੂਹਿਆ ਉਸ ਰਾਤ। ਅਵਨੀ ਹੀ ਕਹਿੰਦਾ ਰਿਹਾ ਮੋਮ, ਮੈਂ ਰੋਕ ਨਹੀਂ ਪਾਈ, ਕਿਉਂਕਿ ਵਿਆਹੀ ਸੀ ਨਾ ਉਸ ਨਾਲ, ਵਿਰੋਧ ਕਿਵੇਂ ਕਰਦੀ? ਇਹ ਜਾਣਦੇ ਵੀ ਕਿ ਮੈਨੂੰ ਪਤਾ ਨਹੀਂ ਸੀ ਕਿ ਮੈਨੂੰ ਹੁਣ ਕੀ ਕਹਿਣਾ ਚਾਹੀਦਾ। ਇਹ ਜੋ ਮੇਰੀ ਕੁੱਖ ਅੰਦਰ ਆ ਗਿਆ ਹੈ, ਪਤਾ ਨਹੀਂ ਇਹ ਮੇਰਾ ਤੇ ਵੀਰ ਦਾ ਬੱਚਾ ਹੈ ਜਾਂ ਵੀਰ ਤੇ ਅਵਨੀ ਦਾ, ਕਿਉਂਕਿ ਉਸ ਰਾਤ ਤਾਂ ਮੈਂ ਅਵਨੀ ਹੀ ਸੀ ਮੋਮ। ਇਹ ਕਹਿੰਦੀ ਦਮਨ ਜ਼ਮੀਨ ਤੇ ਡਿੱਗ ਗਈ। ਮੇਰੇ ਕੋਲ ਕੋਈ ਸਬੂਤ ਨਹੀਂ, ਸੱਚ ਵਿੱਚ ਕੋਈ ਸਬੂਤ ਨਹੀਂ। ਸਾਰੇ ਚੁੱਪ ਸੀ। ਕਿਸੇ ਕੋਲ ਕੋਈ ਗੱਲ, ਕੋਈ ਸਵਾਲ ਨਹੀਂ ਬਚਿਆ ਸੀ। ਨਿਆਬ ਵੀ ਬਹੁਤ ਸ਼ਰਮਿੰਦੀ ਹੋਈ ਜਾ ਰਹੀ ਸੀ।
ਦਲਜੀਤ ਦਮਨ ਕੋਲ ਗਿਆ ਤੇ ਉਸਨੇ ਦਮਨ ਨੂੰ ਜ਼ਮੀਨ ਤੋਂ ਚੁੱਕਦੇ ਨੇ ਕਿਹਾ, ਤੈਨੂੰ ਕਿਸੇ ਨੂੰ ਕੁਝ ਦੱਸਣ ਦੀ ਜਾਂ ਸਬੂਤ ਦੇਣ ਦੀ ਜ਼ਰੂਰਤ ਨਹੀਂ ਪੁੱਤ। ਤੇਰਾ ਆਪਣਾ ਕਿਰਦਾਰ ਕਿਸੇ ਪਾਕ ਗ੍ਰੰਥ ਤੋਂ ਘੱਟ ਕਦੋਂ ਹੈ? ਇਹ ਬਕਵਾਸ ਗੱਲਾਂ ਸ਼ੁਰੂ ਕਿਵੇਂ ਹੋ ਗਈਆਂ? ਉਸਨੇ ਨਿਆਬ ਵੱਲ ਦੇਖਦੇ ਨੇ ਕਿਹਾ, ਨਹੀਂ ਹੁਣ ਦਮਨ ਇੱਥੇ ਨਹੀਂ ਰਹੇਗੀ। ਗੁੱਸੇ ਵਿੱਚ ਤਿਮਤਿਮਾਉਂਦੇ ਦਿਲਰਾਜ ਨੇ ਕਿਹਾ, ਚੱਲ ਦਮਨ ਘਰ ਚੱਲੀਏ। ਦਮਨ ਦਾ ਹੱਥ ਫੜ ਦਿਲਰਾਜ ਚੱਲ ਪਿਆ। ਚੱਲ ਦਮਨ, ਸਮਾਨ ਬੰਨ੍ਹ ਆਪਣਾ, ਦੇਖੀਂ ਕੋਈ ਚੀਜ਼ ਇਹਨਾਂ ਦੇ ਘਰ ਦੀ ਨਾ ਹੋਵੇ, ਕਹਿ ਉਸ ਨੂੰ ਨਾਲ ਖਿੱਚ ਦਿਲਰਾਜ ਬਾਹਰ ਲੈ ਆਇਆ। ਦਮਨ ਚੁੱਪਚਾਪ ਉਸਦੇ ਨਾਲ ਤੁਰ ਰਹੀ ਸੀ। ਉਹਦੇ ਪਿੱਛੇ ਜਸਲੀਨ ਤੇ ਰੂਬੀ ਤੇ ਨਾਲ ਹੀ ਮਾਮਾ ਜੀ ਵੀ ਸੀ। ਕੁੰਤੀ ਨਿਆਬ ਕੋਲ ਹੀ ਖੜ੍ਹੀ ਸੀ। ਦੇਵ ਤੇ ਦਲਜੀਤ ਵੀ। ਦਲਜੀਤ ਨੇ ਨਿਆਬ ਨੂੰ ਪੁੱਛਦੇ ਨੇ ਕਿਹਾ, ਨਿਆਬ ਕੌਰ, ਉਹ ਕੁੜੀ ਤਕਰੀਬਨ 1 ਸਾਲ ਤੋਂ ਆਪਣੇ ਨਾਲ ਰਹਿ ਰਹੀ ਹੈ। ਤੈਨੂੰ ਅਜੇ ਵੀ ਇਸ ਗੱਲ ਦਾ ਪਤਾ ਨਾ ਚੱਲ ਸਕਿਆ ਕਿ ਕਿਸ ਕਿਰਦਾਰ ਦੀ ਹੈ ਉਹ? ਮੈਂ ਉਸ ਨੂੰ ਵੀਰ ਦੀ ਫਿਕਰ ਕਰਦੇ, ਖਿਆਲ ਰੱਖਦੇ ਕਈ ਵਾਰ ਦੇਖਿਆ। ਇਹ ਗੱਲਾਂ ਤੇਰੇ ਤੋਂ ਕਿਵੇਂ ਪਰੋਖੀਆਂ ਰਹਿ ਗਈਆਂ ਸੀ? ਨਿਆਬ ਖੁਦ ਵਿੱਚ ਬਹੁਤ ਸ਼ਰਮਿੰਦੀ ਹੋ ਰਹੀ ਸੀ। ਉਹ ਨਜ਼ਰ ਵੀ ਉੱਪਰ ਨਹੀਂ ਕਰ ਪਾ ਰਹੀ ਸੀ। ਮੈਨੂੰ ਮੇਰੀ ਨੂੰਹ ਇਸ ਘਰ ਵਿੱਚ ਚਾਹੀਦੀ ਹੈ ਨਿਆਬ, ਤੇਰੀ ਗਲਤੀ ਹੈ, ਤੂੰ ਹੀ ਸੁਧਾਰ, ਕਹਿ ਦਲਜੀਤ ਗੁੱਸੇ ਨਾਲ ਬਾਹਰ ਚਲਾ ਗਿਆ। ਦੇਵ ਜੋ ਸਭ ਦੇਖ ਰਿਹਾ ਸੀ, ਉਸਨੇ ਨਿਆਬ ਨੂੰ ਕਿਹਾ, ਮੌਮ, ਜੇਕਰ ਦਮਨ ਜਾਏਗੀ ਤਾਂ ਰੂਬੀ ਵੀ ਉਸਦੇ ਨਾਲ ਹੀ ਜਾਏਗੀ। ਮੈਨੂੰ ਪਤਾ ਹੈ ਇਹ ਗਲਤ ਹੈ, ਪਰ ਗਲਤ ਨਾਲ ਗਲਤ ਕਰਨਾ ਕੋਈ ਗੁਨਾਹ ਨਹੀਂ। ਕੁੰਤੀ ਦੇ ਰੰਗ ਨਾਲ ਵੀ ਉਹ ਫਿੱਕ ਹੋ ਗਿਆ। ਨਾ ਪੁੱਤ, ਮੇਰੀ ਧੀ ਦਾ ਇਸ ਵਿੱਚ ਕੀ ਕਸੂਰ ਹੈ? ਇੰਜ ਪਾਪ ਨਾ ਕਮਾ ਉਸ ਨਾਲ। ਤੁਹਾਡੇ ਕੁਲ ਦੀਪ ਨੂੰ ਦੁਨੀਆ ਵਿੱਚ ਲਿਆਉਣ ਵਾਲੀ ਹੈ ਮੇਰੀ ਧੀ। ਇੰਜ ਕਹਿੰਦੀ ਨਿਆਬ ਦੇ ਕਦੇ ਦੇਵ ਦੇ ਤਰਲੇ ਮਾਰ ਰਹੀ ਸੀ ਕੁੰਤੀ। ਦੇਵ ਬਾਹਰ ਚਲਾ ਗਿਆ। ਦਮਨ ਕਮਰੇ ਵਿੱਚ ਸਮਾਨ ਰੱਖਦੀ ਗੁੱਸੇ ਨਾਲ ਭਖ ਰਹੇ ਦਿਲਰਾਜ ਵੱਲ ਦੇਖ ਰਹੀ ਸੀ ਤੇ ਪਾਸੇ ਬਿਸਤਰੇ ਤੇ ਪਏ ਵੀਰ ਨੂੰ, ਜਿਸ ਦੀ ਡਰਿਪ ਨਰਸ ਠੀਕ ਕਰ ਬਾਹਰ ਚਲੀ ਗਈ, ਕਹਿ ਕਿ ਹੁਣ ਉਹ ਸਵੇਰੇ ਆਏਗੀ। ਤੂੰ ਮੈਨੂੰ ਪਹਿਲੇ ਕੁਝ ਕਿਉਂ ਨਾ ਦੱਸਿਆ ਦਮਨ? ਕਿਉਂ ਇਸ ਨਰਕ ਵਿੱਚ ਜਿਉਂਦੀ ਰਹੀ? ਵੀਰੇ, ਮੈਂ ਪਾਣੀ ਲੈ ਕੇ ਆਉਂਦੀ ਹਾਂ, ਤੈਨੂੰ ਬਹੁਤ ਪਿਆਸ ਲੱਗੀ ਲੱਗਦੀ। ਮੈਂ ਪਾਣੀ ਨਹੀਂ ਪੀਣਾ ਇਸ ਘਰ ਦਾ। ਤੂੰ ਮੈਨੂੰ ਇਸ ਲਾਇਕ ਵੀ ਨਹੀਂ ਸਮਝਿਆ? ਦਮਨ ਨੇ ਕੋਲ ਰੱਖੀ ਬੋਤਲ ਤੋਂ ਪਾਣੀ ਉਸ ਨੂੰ ਦਿੰਦੇ ਕਿਹਾ। ਪਾਣੀ ਤੋਂ ਕੀ ਨਾਰਾਜ਼ਗੀ? ਦਿਲਰਾਜ ਨੇ ਦਮਨ ਵੱਲ ਦੇਖਿਆ। ਕਿਸ ਮਿੱਟੀ ਦੀ ਬਣੀ ਹੈ ਤੂੰ? ਉਸ ਮਿੱਟੀ ਦੀ ਬਣੀ ਹਾਂ, ਹਰ ਔਰਤ ਜਿਸ ਮਿੱਟੀ ਦੀ ਹੁੰਦੀ। ਦਿਲਰਾਜ ਨੇ ਉਸ ਨੂੰ ਕਲੇਵੇ ਲੈਂਦੇ ਕਿਹਾ, ਮਾਂ ਬਾਪ ਨਾ ਸਹੀ, ਮੈਂ ਤਾਂ ਜਿਉਂਦਾ ਸੀ ਅਜੇ।
ਤੂੰ ਤਾਂ ਮੇਰੀ ਸਭ ਤੋਂ ਵੱਡੀ ਤਾਕਤ ਹੈ ਵੀਰੇ, ਤੇਰੇ ਤੋਂ ਬਿਨਾਂ ਮੈਂ ਕੁਝ ਨਹੀਂ। ਕਿੰਨੇ ਘਟੀਆ ਲੋਕ ਨੇ ਇਹ ਜੋ ਤੇਰੀ ਪਵਿੱਤਰਤਾ ਤੇ ਇਲਜ਼ਾਮ ਲਗਾਉਂਦੇ ਨੇ। ਇੰਨੇ ਨੂੰ ਨਿਆਬ ਵੀ ਆ ਗਈ ਤੇ ਆਉਂਦੇ ਹੀ ਦਮਨ ਦੇ ਪੈਰਾਂ ਵਿੱਚ ਡਿੱਗ ਗਈ। ਮੈਨੂੰ ਮਾਫ਼ ਕਰ ਦੇ ਪੁੱਤ, ਵੈਸੇ ਮੈਂ ਮਾਫ਼ੀ ਦੇ ਬਿਲਕੁਲ ਵੀ ਲਾਇਕ ਨਹੀਂ। ਪਤਾ ਨਹੀਂ ਕਿਵੇਂ ਇੱਕ ਘਟੀਆ ਖਿਆਲ ਆ ਗਿਆ ਮੇਰੇ ਦਿਮਾਗ ਵਿੱਚ, ਮੈਂ ਬਹੁਤ ਸ਼ਰਮਿੰਦਾ ਹਾਂ। ਦਮਨ ਨੇ ਉਸ ਨੂੰ ਪੈਰਾਂ ਤੋਂ ਚੁੱਕਦੀ ਨੇ ਕਿਹਾ, ਇਹ ਕੀ ਕਰ ਰਹੇ ਹੋ ਮੌਮ, ਪਲੀਜ਼ ਇੰਜ ਨਾ ਕਰੋ। ਤੇ ਫਿਰ ਕਹਿ ਕੀ ਤੂੰ ਮਾਫ਼ ਕੀਤਾ ਆਪਣੀ ਮੌਮ ਨੂੰ? ਕਹਿ ਪੁੱਤ, ਮੇਰੀ ਰੂਹ ਨੂੰ ਠੰਡ ਪਾ ਇਹ ਕਹਿ ਕੇ। ਮੈਨੂੰ ਤੁਹਾਡੇ ਤੇ ਕੋਈ ਗਿਲਾ ਨਹੀਂ ਮੌਮ, ਮੇਰੀ ਕਿਸਮਤ ਵਿੱਚ ਇੰਜ ਹੀ ਲਿਖਿਆ ਸੀ। ਫਿਰ ਤੂੰ ਕਿਤੇ ਨਹੀਂ ਜਾ ਰਹੀ, ਮੈਂ ਖੁਦ ਤੇਰਾ ਧਿਆਨ ਰੱਖਣਾ ਚਾਹੁੰਦੀ ਹਾਂ। ਮੇਰੇ ਬੱਚੇ। ਨਹੀਂ ਮਾਸੀ ਜੀ, ਦਮਨ ਹੁਣ ਇੱਥੇ ਨਹੀਂ ਰਹਿ ਸਕਦੀ ਤੇ ਨਾ ਹੀ ਇਹ ਬੱਚਾ ਚਾਹੀਦਾ ਸਾਨੂੰ। ਜੋ ਹੋਣਾ ਸੀ ਹੋ ਗਿਆ, ਮਾੜਾ ਇਸ ਨਾਲ, ਇਸ ਦਾ ਭਰਾ ਜਿਉਂਦਾ ਏ ਅਜੇ। ਦਿਲਰਾਜ, ਇਹ ਕੀ ਕਹਿ ਰਿਹਾ ਪੁੱਤ, ਮੈਨੂੰ ਮਾਫ਼ ਕਰ ਦੇ, ਸਜ਼ਾ ਦੇ, ਪਰ ਇੰਜ ਨਾ ਕਹਿ। ਨਿਆਵ ਤਰਲੇ ਨਾਲ ਦਿਲਰਾਜ ਨੂੰ ਕਹਿ ਰਹੀ ਸੀ। ਦਮਨ ਬੜੀ ਹੈਰਾਨੀ ਨਾਲ ਦਿਲਰਾਜ ਵੱਲ ਦੇਖ ਰਹੀ ਸੀ। ਕੁੰਤੀ ਵੀ ਆ ਗਈ। ਇੰਜ ਨਾ ਕਹਿ ਦਿਲਰਾਜ, ਇਹਨਾਂ ਮੇਰੀ ਰੂਬੀ ਵੀ ਘਰੋਂ ਕੱਢ ਦੇਣੀ, ਉਸਦਾ ਕੀ ਬਣੂ? ਇੰਨੇ ਨੂੰ ਦਮਨ ਦੇ ਮਾਮਾ ਜੀ ਨੇ ਇੱਕ ਜ਼ੋਰ ਦਾ ਤਮਾਚਾ ਉਸਦੇ ਰਸੀਦ ਕੀਤਾ। ਅਜੇ ਵੀ ਕੁੰਤੀ ਤੂੰ ਇਹੀ ਸੋਚ ਰਹੀ ਹੈ? ਇਹ ਫੈਸਲਾ ਦਿਲਰਾਜ ਕਰੇਗਾ ਕਿ ਉਸਨੇ ਕੀ ਕਰਨਾ ਹੈ ਆਪਣੀ ਭੈਣ ਲਈ। ਕੁੰਤੀ ਰੋਂਦੀ ਰੂਬੀ ਦੇ ਕਮਰੇ ਵੱਲ ਚਲੀ ਗਈ। ਦਮਨ ਨੇ ਦਿਲਰਾਜ ਵੱਲ ਦੇਖਿਆ ਤੇ ਫਿਰ ਜਸਲੀਨ ਵੱਲ। ਮੈਂ ਤੁਹਾਡੇ ਦੋਹਾਂ ਨਾਲ ਇਕੱਲੇ ਵਿੱਚ ਗੱਲ ਕਰਨਾ ਚਾਹੁੰਦੀ ਹਾਂ, ਤੇ ਬਾਕੀ ਸਾਰੇ ਕਮਰੇ ਤੋਂ ਬਾਹਰ ਚਲੇ ਗਏ। ਦਮਨ ਆ ਕੇ ਦਿਲਰਾਜ ਤੇ ਜਸਲੀਨ ਦੇ ਕੋਲ ਬੈਠ ਗਈ। ਵੀਰ, ਤੈਨੂੰ ਪਤਾ ਆਪਾਂ ਬਹੁਤ ਛੋਟੇ ਸੀ ਜਦੋਂ ਪਾਪਾ ਨਹੀਂ ਰਹੇ ਤੇ ਆਪਾਂ ਮਾਂ ਨਾਲ ਮਾਮਾ ਜੀ ਕੋਲ ਆ ਗਏ ਸੀ। ਉਦੋਂ ਰੂਬੀ 4 ਸਾਲ ਦੀ ਸੀ, ਬਹੁਤ ਛੋਟੀ, ਮੇਰੀ ਉਮਰ ਦੀ। ਮਾਮਾ ਜੀ ਆਪਾਂ ਨੂੰ ਕਿੰਨਾ ਪਿਆਰ ਕਰਦੇ ਸੀ ਤੇ ਕਦੇ ਕੋਈ ਕਮੀ ਨਹੀਂ ਰਹਿਣ ਦਿੰਦੇ ਸੀ। ਪਰ ਵੀਰੇ, ਕੀ ਤੈਨੂੰ ਤੇ ਮੈਨੂੰ ਕਦੇ ਕੋਈ ਕਮੀ ਮਹਿਸੂਸ ਨਹੀਂ ਹੋਈ? ਦੱਸ ਵੀਰੇ। ਇਹ ਕਿਉਂ ਪੁੱਛ ਰਹੀ ਹੈ ਤੂੰ ਦਮਨ? ਕਿਉਂਕਿ ਉਹ ਕਮੀ ਸੀ ਵੀਰੇ ਅੱਜ ਵੀ ਹੈ, ਤੇਰੇ ਦਿਲ ਵਿੱਚ ਵੀ ਤੇ ਮੇਰੇ ਦਿਲ ਵਿੱਚ ਵੀ। ਮੈਂ ਉਹ ਕਮੀ ਆਪਣੇ ਬੱਚੇ ਦੇ ਦਿਲ ਵਿੱਚ ਨਹੀਂ ਚਾਹੁੰਦੀ, ਕਦੇ ਵੀ ਨਹੀਂ। ਇਹ ਤੂੰ ਕੀ ਕਹਿ ਰਹੀ ਆਂ? ਕਿਹੜਾ ਬੱਚਾ? ਇਹ ਬੱਚਾ ਨਹੀਂ ਰੱਖੇਂਗੀ ਤੂੰ? ਫਿਰ ਤੇਰੇ ਵਿੱਚ ਤੇ ਇਹਨਾਂ ਵਿੱਚ ਕੀ ਫਰਕ? ਵੀਰੇ, ਜੇਕਰ ਤੂੰ ਵੀ ਆਪਣਾ ਹੀ ਫੈਸਲਾ ਥੋਪਣਾ ਮੇਰੇ ਤੇ, ਕੀ ਤੂੰ ਵੀ ਮੇਰਾ ਫੈਸਲਾ ਮੈਨੂੰ ਨਹੀਂ ਲੈਣ ਦੇਣਾ?
ਦਿਲਰਾਜ ਇੱਕਦਮ ਚੁੱਪ ਹੋ ਗਿਆ। ਕੀ ਮੈਂ ਆਪਣਾ ਫੈਸਲਾ ਆਪ ਲੈ ਸਕਦੀ ਹਾਂ ਵੀਰ? ਜੇਕਰ ਤੂੰ ਮੇਰੇ ਨਾਲ ਹੈ ਤਾਂ। ਜਸਲੀਨ ਨੇ ਦਮਨ ਨੂੰ ਕਿਹਾ, ਦਮਨ, ਇੱਕ ਵਾਰ ਫੇਰ ਸੋਚ ਲੈ, ਵੀਰ ਦੀ ਕੋਈ ਖਾਸ ਉਮੀਦ ਨਹੀਂ ਦਿੱਤੀ ਡਾਕਟਰ ਨੇ, ਇੱਕ ਮਰੀਜ਼ ਨਾਲ ਜ਼ਿੰਦਗੀ ਕਿਵੇਂ ਕੱਟੇਂਗੀ? ਦਮਨ ਫਿਰ ਹੌਲੀ ਜਿਹੀ ਮੁਸਕਰਾ ਕੇ ਬੋਲੀ, ਉਹ ਮੇਰੇ ਰੱਬ ਦੀ ਮਰਜ਼ੀ। ਫਿਰ ਉਸਨੇ ਦਿਲਰਾਜ ਵੱਲ ਤੱਕਦੀ ਨੇ ਕਿਹਾ, ਦੱਸ ਵੀਰੇ, ਮੈਂ ਕੀ ਦੱਸਾਂ, ਮੈਂ ਖੁਦ ਤੈਨੂੰ ਹਨੇਰੀ ਖਾਈ ਵਿੱਚ ਨਹੀਂ ਸੁੱਟ ਸਕਦਾ, ਕਦੇ ਵੀ ਨਹੀਂ। ਬਾਕੀ ਕਹਾਣੀ ਜੀ ਕੱਲ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਇਓ ਜੀ।